ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਪੰਜਾਬੀ ਸਟਾਈਲ ਗਾਜਰ ਦੀ ਰਬੜੀਦਾਰ ਯਾਨੀ ਕਿ ਮਲਾਈਦਾਰ kheer। ਤੁਸੀਂ ਇੱਕ ਵਾਰੀ ਇਹ kheer ਨੂੰ ਬਣਾਓਗੇ ਨਾ ਤੇ ਕਿਆ ਬਾਤ ਹੈ, ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ ਤੇ ਸਾਰੇ ਬਹੁਤ ਹੀ ਖੁਸ਼ ਹੋ ਕੇ ਖਾਣਗੇ ਤੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਤਾਰੀਫ ਵੀ ਮਿਲੇਗੀ। ਤੇ ਇਸ ਹੋਲੀ ਦੇ ਮੌਕੇ ਤੇ ਤੁਸੀਂ ਇਹ ਗਾਜਰ ਦੀ kheer ਜ਼ਰੂਰ ਬਣਾਇਓ। ਤੇ ਚਲੋ ਜੀ, ਆਪਾਂ ਗਾਜਰ ਦੀ kheer ਬਣਾਉਣੀ ਸ਼ੁਰੂ ਕਰਦੇ ਹਾਂ। ਤੇ ਇੱਥੇ ਮੈਂ ਲਈਆਂ ਨੇ ਇੱਕ ਕਿਲੋ ਗਾਜਰਾਂ, ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਨਾ ਮੈਂ ਸਾਫ਼ ਕਰ ਲਿਆ ਸੀ ਤੇ ਉਹਨਾਂ ਨੂੰ ਨਾ ਫਿਰ ਮੈਂ ਛਿੱਲ ਲਿਆ ਤੇ ਬੈਕ ਵਾਲੀ ਸਾਈਡ ਆ ਜਿਹੜੀ ਆਪਾਂ ਉਹਨਾਂ ਦੀ ਉਹ ਨਹੀਂ ਉਤਾਰਨੀ। ਤੇ ਫਿਰ ਨਾ ਆਪਾਂ ਗਾਜਰਾਂ ਨੂੰ ਕੱਦੂਕਸ਼ ਕਰਨਾ ਹੈ। ਤੇ ਗਾਜਰਾਂ ਗਾਜਰਾਂ ਨੂੰ ਕੱਦੂਕਸ਼ ਕਰਨ ਲਈ ਨਾ ਇੱਥੇ ਮੈਂ ਮੋਟਾ ਕੱਦੂਕਸ਼ ਲਿਆ ਹੈ ਤੇ ਮੋਟੇ ਵਾਲਾ ਕੱਦੂਕਸ਼ ਦੇ ਨਾਲ ਇਹ ਜਲਦੀ ਵੀ ਹੋ ਜਾਣਗੀਆਂ ਤੇ ਆਪਾਂ ਦੀਆਂ ਜਦੋਂ ਇਹ ਜ਼ਿਆਦਾ ਮਤਲਬ ਵਿੱਚ ਦਿਖਣੀਆਂ ਵੀ ਚਾਹੀਦੀਆਂ ਕਿ ਇੱਕਦਮ ਬੈਠ ਨਾ ਜਾਣ। ਤੇ ਦੇਖੋ, ਬੈਕ ਵਾਲੀ ਸਾਈਡ ਆਪਾਂ ਇਸ ਲਈ ਨਹੀਂ ਉਤਾਰੀ ਸੀ ਕਿਉਂਕਿ ਆਪਾਂ ਨੂੰ ਗਾਜਰਾਂ ਨੂੰ ਕੱਦੂਕਸ਼ ਕਰਨ ਦੇ ਵਿੱਚ ਆਸਾਨੀ ਹੋ ਜਾਵੇ। ਤੇ ਸਾਰੀਆਂ ਗਾਜਰਾਂ ਨੂੰ ਨਾ ਮੈਂ ਕੱਦੂਕਸ਼ ਕਰਕੇ ਤਿਆਰ ਕਰ ਲਿਆ ਹੈ। ਤੇ ਦੂਸਰੀ ਸਾਈਡ ਨਾ ਫਿਰ ਆਪਾਂ ਇੱਕ ਕੋਈ ਵੀ ਕੜਾਹੀ ਜਾਂ ਪੈਨ ਰੱਖਾਂਗੇ ਗੈਸ ਦੇ ਉੱਪਰ ਤੇ ਇੱਕ ਚਮਚ ਪਾਵਾਂਗੇ ਉਹਦੇ ਵਿੱਚ ਦੇਸੀ ਘਿਓ। ਜੇ ਤੁਸੀਂ ਨੌਨ ਸਟਿੱਕੀ ਕੜਾਹੀ ਦੇ ਵਿੱਚ ਬਣਾ ਰਹੇ ਹੋ ਤਾਂ ਤੁਹਾਨੂੰ ਦੇਸੀ ਘਿਓ ਪਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਜਿਵੇਂ ਹੀ ਆਪਣਾ ਘਿਓ ਆ ਨਾ ਆਪਾਂ ਇਸ ਤਰ੍ਹਾਂ ਫੈਲਾਉਂਦੇ ਹੋਏ ਫਟਾਫਟ ਜਲਦੀ ਮੈਲਟ ਹੋ ਜਾਂਦਾ ਤੇ ਮੈਂ ਉਹਨੂੰ ਇਸ ਲਈ ਹਿਲਾ ਰਹੀ ਸੀਗੀ। ਤੇ ਜਿਵੇਂ ਘਿਓ ਮੈਲਟ ਹੋ ਗਿਆ ਨਾ, ਉਹਦੇ ਵਿੱਚ ਆਪਾਂ ਸਾਰੀਆਂ ਕੱਦੂਕਸ਼ ਕੀਤੀਆਂ ਹੋਈਆਂ ਗਾਜਰਾਂ ਪਾ ਦੇਣੀਆਂ। ਗਾਜਰਾਂ ਪਾ ਕੇ ਨਾ ਆਪਾਂ ਗਾਜਰਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਜੀ ਘਿਓ ਦੇ ਵਿੱਚ। ਘਿਓ ਦੇ ਵਿੱਚ ਫਿਰ ਆਪਾਂ ਇੱਕ ਤੋਂ ਦੋ ਮਿੰਟ ਇਸੇ ਤਰ੍ਹਾਂ ਹਿਲਾਉਂਦੇ ਹੋਏ ਇਹਨਾਂ ਨੂੰ ਭੁੰਨ ਲੈਣਾ ਹੈ। ਦੋ ਮਿੰਟ ਭੁੰਨਣ ਤੋਂ ਬਾਅਦ ਨਾ ਜੀ ਫਿਰ ਕਵਰ ਕਰਕੇ ਪਕਾਵਾਂਗੇ ਤੇ ਇਹ ਜਲਦੀ ਜਿਹੜੀਆਂ ਪੱਕ ਜਾਣਗੀਆਂ, ਯਾਨੀ ਕਿ ਨਰਮ ਹੋ ਜਾਣਗੀਆਂ ਜਿਵੇਂ ਜਿਵੇਂ ਇਹਨਾਂ ਨੂੰ ਪਕਾਵਾਂਗੇ। ਇਸ ਲਈ ਇਹਨਾਂ ਨੂੰ ਆਪਾਂ ਢੱਕ ਕੇ ਪਕਾ ਲੈਣਾ ਹੈ ਤਿੰਨ ਤੋਂ ਚਾਰ ਮਿੰਟ। ਬਸ ਇਹ ਖਿਆਲ ਰੱਖਣਾ ਹੈ ਕਿ ਗੈਸ ਤੁਹਾਡਾ ਮੀਡੀਅਮ ਤੇ ਹੋਣਾ ਚਾਹੀਦਾ ਤੇ ਜਿਹੜੀਆਂ ਗਾਜਰਾਂ ਨਾ ਨੀਚੇ ਨਾ ਲੱਗ ਜਾਣ। ਤੇ ਫਿਰ ਆਪਾਂ ਇਹਨਾਂ ਨੂੰ ਚੈੱਕ ਕਰ ਲਵਾਂਗੇ ਤੇ ਦੇਖੋ ਗਾਜਰਾਂ ਦਾ ਜਿਹੜਾ ਕਲਰ ਆ, ਰੰਗ ਆ ਜਿਹੜਾ ਬਦਲਣਾ ਸ਼ੁਰੂ ਹੋ ਗਿਆ ਹੈ। ਤੇ ਫਿਰ ਇਹਦੇ ਵਿੱਚ ਮੈਂ ਪਾ ਰਹੀ ਹਾਂ ਜੀ ਚੀਨੀ। ਚੀਨੀ ਤੁਸੀਂ ਸਵਾਦ ਅਨੁਸਾਰ ਲੈਣੀ ਹੈ, ਜਿਸ ਤਰ੍ਹਾਂ ਤੁਸੀਂ ਘੱਟ ਜਾਂ ਜ਼ਿਆਦਾ ਖਾਣੀ ਪਸੰਦ ਕਰਦੇ ਹੋ। ਤੇ ਮੈਂ ਗਾਜਰਾਂ ਦੇ ਹਿਸਾਬ ਦੇ ਨਾਲ ਹੀ ਚੀਨੀ ਲਈ ਹੈ ਤੇ ਕਿਉਂਕਿ ਆਪਾਂ ਵਿੱਚ ਦੁੱਧ ਪਾਵਾਂਗੇ, ਚੌਲ ਪਾਵਾਂਗੇ ਤੇ ਚੀਨੀ ਦੀ ਆਪਾਂ ਨੂੰ ਥੋੜ੍ਹੀ ਜ਼ਿਆਦਾ ਹੀ ਮਾਤਰਾ ਲੈਣੀ ਪੈਣੀ ਹੈ। ਤੇ ਚੀਨੀ ਪਾ ਕੇ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ ਜੀ। ਤੇ ਮਿਕਸ ਕਰਕੇ ਨਾ ਫਿਰ ਆਪਾਂ ਇਹਨੂੰ ਢੱਕ ਦਿਆਂਗੇ। ਢੱਕ ਕੇ ਨਾ ਚੀਨੀ ਹੈ ਜਿਹੜੀ ਜਲਦੀ ਮੈਲਟ ਹੋ ਜੂਗੀ, ਯਾਨੀ ਕਿ ਜਲਦੀ ਘੁਲ ਜਾਵੇਗੀ। ਤੇ ਫਿਰ ਇਹਨੂੰ ਮੈਂ ਢੱਕ ਕੇ ਜੀ ਪੰਜ ਮਿੰਟ ਮੀਡੀਅਮ ਫਲੇਮ ਤੇ ਪਕਾਇਆ ਏ ਤੇ ਆਪਾਂ ਚੈੱਕ ਕਰ ਲੈਂਦੇ ਹਾਂ। ਤੇ ਪੰਜ ਮਿੰਟ ਬਾਅਦ ਦੇਖੋ ਚੀਨੀ ਨੇ ਕਿੰਨਾ ਪਾਣੀ ਛੱਡਿਆ ਹੈ ਨਾ। ਇਸੇ ਪਾਣੀ ਦੇ ਵਿੱਚ ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾਉਣਾ ਹੈ ਜੀ ਤੇ ਇਹਨਾਂ ਦਾ ਪਾਣੀ ਹੈ ਨਾ ਗਾਜਰਾਂ ਦਾ ਜਿਹੜਾ ਬਿਲਕੁਲ ਹੀ ਸੁਕਾ ਲੈਣਾ ਹੈ। ਤੇ ਮੈਂ ਇਹਨਾਂ ਦਾ ਗਾਜਰਾਂ ਦਾ ਪਾਣੀ ਬਿਲਕੁਲ ਇੱਥੇ ਸੁਕਾ ਲਿਆ ਹੈ ਜੀ। ਤੇ ਫਿਰ ਆਪਾਂ ਇਹਦੇ ਵਿੱਚ ਪਾ ਦੇਣਾ ਹੈ ਦੁੱਧ। ਤੇ ਇੱਥੇ ਮੈਂ ਲਿਆ ਹੈ ਜੀ ਫੁੱਲ ਕਰੀਮ, ਯਾਨੀ ਕਿ ਕਈ ਵਾਰੀ ਆਪਾਂ ਕਰੀਮ ਲਾ ਲੈਣੀ ਨਾ, ਦੁੱਧ ਤੋਂ ਕਰੀਮ ਨਹੀਂ ਲਾਉਣੀ। ਤੇ ਇੱਥੇ ਮੈਂ ਪੌਣੇ ਦੋ ਲੀਟਰ, ਯਾਨੀ ਕਿ ਡੇਢ ਤੋਂ ਦੋ ਲੀਟਰ, ਤੁਸੀਂ ਡੇਢ ਕਿੱਲੋ ਤੋਂ ਦੋ ਕਿੱਲੋ ਦੁੱਧ ਦੀ ਵਰਤੋਂ ਕਰ ਸਕਦੇ ਹੋ। ਤੇ ਮੈਂ ਇੱਥੇ ਡੇਢ ਕਿੱਲੋ ਤੋਂ ਉੱਪਰ ਹੀ ਸੀ ਜਿਹੜਾ ਦੁੱਧ ਲਿਆ।
ਪਾ ਕੇ ਨਾ ਆਪਾਂ ਗੈਸ ਇਹਨੂੰ ਘੱਟ ਤੇ ਕਰ ਦਿਆਂਗੇ ਤੇ ਆਪਾਂ ਇਹਨੂੰ ਮਤਲਬ ਪੱਕਣ ਲਈ ਰੱਖ ਦਿਆਂਗੇ। ਤੇ ਬਸ ਗੈਸ ਘੱਟ ਤੇ ਰੱਖਣਾ ਹੀ। ਉਨੀ ਦੇਰ ਮੈਂ ਤੁਹਾਨੂੰ ਚੌਲ ਚੈੱਕ ਕਰਵਾ ਦਿੰਦੀ ਹਾਂ। ਇੱਥੇ ਮੈਂ ਚਾਰ ਚਮਚ ਲਏ ਸੀ ਜੀ kheer ਵਾਲੇ ਚੌਲ। kheer ਵਾਲੇ ਚੌਲ ਹੀ ਲੈਣੇ ਆ, ਉਹ ਜਲਦੀ ਨਰਮ ਵੀ ਹੋ ਜਾਂਦੇ ਆ ਤੇ ਜਲਦੀ ਪੱਕ ਜਾਂਦੇ ਆ। ਤੇ ਫਿਰ ਨਾ ਉਹਨਾਂ ਚੋਂ ਪਾਣੀ ਅਲੱਗ ਕਰਕੇ ਨਾ ਤੇ ਆਪਾਂ ਉਹਨਾਂ ਨੂੰ ਨਾ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਣਾ, ਪਾਣੀ ਨਹੀਂ ਪਾਉਣਾ ਵਾ। ਤੇ ਨਾਲ ਹੀ ਇੱਥੇ ਮੈਂ ਲਏ ਆ ਜੀ ਚਾਰ ਕੁ ਬਦਾਮ, ਬਦਾਮ ਮੈਂ ਭਿਉਂ ਕੇ ਰੱਖੇ ਸੀ, ਨਾਲ ਹੀ ਪੰਜ ਤੋਂ ਛੇ ਮੈਂ ਕਾਜੂ ਲਏ ਆ, ਇਹਨਾਂ ਨੂੰ ਭਿਉਂ ਕੇ ਰੱਖਿਆ ਸੀ ਤੇ ਇਹਨਾਂ ਨੂੰ ਵੀ ਆਪਾਂ ਚੌਲਾਂ ਦੇ ਨਾਲ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਣਾ ਹੈ। ਤੇ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਦਾਣੇਦਾਰ ਗ੍ਰਾਈਂਡ ਕਰਨਾ ਹੈ, ਬਿਲਕੁਲ ਇਹਨਾਂ ਦੀ ਪੇਸਟ ਨਹੀਂ ਬਣਾਉਣੀ ਆਪਾਂ, ਬਿਲਕੁਲ ਵੀ ਕਹੀ ਜੇ ਕਹੀਏ ਪੇਸਟ ਬਣਾ ਲੈਣੀ ਹੈ। ਤੇ ਦੇਖੋ ਇਸ ਤਰ੍ਹਾਂ ਆਪਾਂ ਇਹਨੂੰ ਨਾ ਦਾਣੇਦਾਰ ਗ੍ਰਾਈਂਡ ਕਰਨਾ, ਮੈਂ ਤੁਹਾਨੂੰ ਚੈੱਕ ਕਰਕੇ ਵੀ ਦਿਖਾ ਦਿੰਦੀ ਹਾਂ। ਤੇ ਦੇਖ ਲੈਂਦੇ ਹਾਂ ਦੂਸਰੀ ਸਾਈਡ ਆ ਜਿਹੜਾ ਬਸ ਆਪਣਾ ਉਬਾਲਾ ਨਹੀਂ ਆਇਆ, ਆਪਾਂ ਕਵਰ ਕਰਕੇ ਨਹੀਂ ਇਹਨੂੰ ਪਕਾ ਸਕਦੇ, ਨਹੀਂ ਤਾਂ ਜੇ ਆਪਾਂ ਕਵਰ ਕਰਕੇ ਪਕਾਵਾਂਗੇ ਨਾ ਦੁੱਧ ਆਪਣਾ ਬਾਹਰ ਨਿਕਲ ਜਾਵੇਗਾ। ਤੇ ਬਸ ਮੈਂ ਗੈਸ ਘੱਟ ਤੇ ਕੀਤਾ ਹੋਇਆ ਸੀ ਜੀ, ਤੇ ਘੱਟ ਗੈਸ ਤੇ ਨਾ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾ ਕੇ ਨਾ ਜੋ ਆਪਾਂ ਪੇਸਟ ਬਣਾਈ ਆ ਬਦਾਮ ਕਾਜੂ ਤੇ ਚੌਲਾਂ ਦੀ, ਉਹ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਦੇ ਰਹਿਣਾ। ਇੱਥੇ ਲਗਾਤਾਰ ਹਿਲਾਉਂਦੇ ਰਹਿਣਾ ਜੀ ਜਿੰਨੀ ਦੇਰ ਉਬਾਲਾ ਨਹੀਂ ਆਉਂਦਾ, ਨਹੀਂ ਤਾਂ ਜਿਹੜੇ ਚੌਲ ਆ ਨਾ, ਚੌਲਾਂ ਨੂੰ ਆਪਾਂ ਦਰਦਰਾ ਗ੍ਰਾਈਂਡ ਕੀਤਾ ਤੇ ਉਹ ਚੌਲ ਜਿਹੜੇ ਨੀਚੇ ਲੱਗ ਜਾਣਗੇ। ਉਬਾਲਾ ਆਉਣ ਤੱਕ ਆਪਾਂ ਲਗਾਤਾਰ ਇਹਨੂੰ ਹਿਲਾਉਂਦੇ ਰਹਿਣਾ ਹੈ। ਤੇ ਬਸ ਆਪਣੀ kheer ਇਸ ਤਰ੍ਹਾਂ ਹੀ ਰਿੱਝਦੀ ਰਵੇ। ਆਪਾਂ ਮੀਡੀਅਮ ਫਲੇਮ ਤੇ ਜਿਵੇਂ ਹੀ ਉਬਾਲਾ ਆ ਗਿਆ ਫਿਰ ਗੈਸ ਦੀ ਫਲੇਮ ਆ ਨਾ ਇੱਕ ਵਾਰੀ ਹਾਈ ਕਰਕੇ ਫਿਰ ਮੀਡੀਅਮ ਕਰ ਦੇਣੀ ਆ। ਉਬਾਲਾ ਆਉਣ ਤੋਂ ਬਾਅਦ ਗੈਸ ਆਪਣਾ ਜੇ ਘੱਟ ਹੋਊਗਾ ਤੇ ਘੱਟ ਗੈਸ ਤੇ ਆਪਾਂ ਇਹਨੂੰ ਪੰਦਰਾਂ ਤੋਂ ਵੀਹ ਮਿੰਟ ਰਿੰਨ੍ਹਣਾ ਹੈ, ਯਾਨੀ ਕਿ kheer ਆਪਣੀ ਰਿੱਝਦੀ ਰਵੇ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲੈਣਾ ਹੈ ਕਿ ਇਹ ਇੱਕਸਾਰ ਹੋ ਜਾਵੇ, ਕਿ kheer ਦੇ ਵਿੱਚ ਜਿਹੜੇ ਚੌਲ ਆ ਤੇ ਜਿਹੜੀਆਂ ਆਪਣੀਆਂ ਗਾਜਰਾਂ ਇਹ ਚੰਗੀ ਤਰ੍ਹਾਂ ਰਲ ਜਾਣ। ਤੇ ਦੇਖੋ kheer ਜਿਹੜੀ ਆਪਣੀ ਗਾੜ੍ਹੀ ਹੋਣੀ ਸ਼ੁਰੂ ਹੋ ਗਈ ਆ। ਬਸ ਲਗਾਤਾਰ ਆਪਾਂ ਵਿੱਚ ਵਿੱਚ ਦੀ ਨਾ ਕੜਛੀ ਮਾਰਦੇ ਰਹਿਣਾ ਹੈ ਗੈਸ ਮੀਡੀਅਮ ਤੇ ਕਰਕੇ। ਤੇ ਫਿਰ ਇਹਨੂੰ ਹੋਰ ਵੀ ਜ਼ਿਆਦਾ ਟੇਸਟੀ ਰਬੜੀਦਾਰ ਤੇ ਮਲਾਈਦਾਰ ਬਣਾਉਣ ਲਈ ਨਾ ਇੱਥੇ ਮੈਂ ਪਾ ਰਹੀ ਹਾਂ ਦੋ ਚਮਚ ਮਿਲਕ ਪਾਊਡਰ, ਯਾਨੀ ਕਿ ਸੁੱਕਾ ਦੁੱਧ। ਤੁਸੀਂ ਖੋਆ ਪਾ ਸਕਦੇ ਹੋ, ਪਨੀਰ ਵੀ ਪਾ ਸਕਦੇ ਹੋ। ਇਹਦੇ ਨਾਲ ਜਿਹੜੀ ਇਹ kheer ਆ ਨਾ ਹੋਰ ਵੀ ਟੇਸਟੀ ਬਣ ਕੇ ਤਿਆਰ ਹੋਵੇਗੀ। ਤੇ ਆਪਾਂ ਪਾ ਕੇ ਨਾ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤੇ ਬਸ ਇਹਨੂੰ ਧਿਆਨ ਦੇ ਨਾਲ ਮਿਕਸ ਕਰ ਲੈਣਾ। ਜਿਹੜੀਆਂ ਇਹਦੇ ਵਿੱਚ ਗੰਢਾਂ ਦਿਖ ਰਹੀਆਂ ਨਾ, ਹੌਲੀ ਹੌਲੀ ਜਿਵੇਂ ਜਿਵੇਂ ਆਪਾਂ kheer ਨੂੰ ਪਕਾਉਂਦੇ ਜਾਵਾਂਗੇ ਤੇ ਖੁਦ ਹੀ ਇਹ ਮਤਲਬ ਖੁਰ ਜਾਣਗੀਆਂ, ਮੈਲਟ ਹੋ ਜਾਣਗੀਆਂ। ਤੇ ਦੇਖੋ kheer ਆਪਣੀ ਇਹ ਜਿਹੜੀ ਰਲ ਚੁੱਕੀ ਆ ਤੇ ਵੇਖੋ ਗਾੜ੍ਹੀ ਹੋ ਗਈ ਆ। ਤੇ ਲਾਸਟ ਤੇ ਇੱਥੇ ਮੈਂ ਪਾ ਰਹੀ ਹਾਂ ਜੀ ਕੇਵਰਾ ਵਾਟਰ, ਤੁਸੀਂ ਪਾ ਸਕਦੇ ਹੋ, ਤੇ ਮੈਂ ਇੱਥੇ ਰੋਜ਼ ਵਾਟਰ ਪਾਇਆ, ਯਾਨੀ ਕਿ ਗੁਲਾਬ ਦਾ ਜਿਹੜਾ ਨਹੀਂ ਹੁੰਦਾ ਫਰੈਗਰੈਂਸ ਲਈ ਆਪਾਂ ਅਸੈਂਸ ਵਰਤਦੇ ਹਾਂ। ਇੱਕ ਕੇਵਰਾ ਵਾਟਰ ਹੁੰਦਾ ਹੈ, ਇੱਕ ਗੁਲਾਬ ਵਾਟਰ ਹੁੰਦਾ ਹੈ ਤੇ ਇੱਕ ਤੁਸੀਂ ਆਪਾਂ ਕਹਿੰਦੇ ਕੋਈ ਵੀ ਅਸੈਂਸ ਪਾ ਲਈਏ। ਤੁਸੀਂ ਇੱਥੇ ਇਲਾਇਚੀ ਪਾਊਡਰ ਪਾ ਸਕਦੇ ਹੋ ਤੇ ਮੈਂ ਇੱਥੇ ਗੁਲਾਬ ਦਾ ਜਿਹੜਾ ਪਾਣੀ ਉਹਦੀ ਵਰਤੋਂ ਕੀਤੀ, ਉਹਦੇ ਨਾਲ ਖੁਸ਼ਬੂ ਬਹੁਤ ਹੀ ਵਧੀਆ ਹੁੰਦੀ ਹੈ। ਤੇ ਨਾਲ ਹੀ ਇੱਥੇ ਮੈਂ ਬਰੀਕ ਕੱਟ ਕੇ ਬਦਾਮ, ਕਾਜੂ ਤੇ ਪਿਸਤਾ ਪਾ ਦਿੱਤਾ, ਜਿਹਦੇ ਨਾਲ ਹੋਰ ਵੀ ਵਧੀਆ ਲੱਗਣ ਲੱਗੂਗੀ kheer ਖਾਣ ਦੇ ਵਿੱਚ। ਤੇ ਲਓ, kheer ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ ਜੀ, ਰਲ ਚੁੱਕੀ ਹੈ। ਜਦੋਂ ਆਪਣੀ kheer ਰਲ ਕੇ ਤਿਆਰ ਹੋਈ ਹੈ ਨਾ, ਉਦੋਂ ਹੀ ਇਹਦੇ ਵਿੱਚ ਮੈਂ ਗੁਲਾਬ ਦਾ ਵਾਟਰ, ਰੋਜ਼ ਵਾਟਰ ਯਾਨੀ ਕਿ ਤੇ ਫਿਰ ਬਦਾਮ, ਕਾਜੂ ਤੇ ਪਿਸਤਾ ਪਾ ਦਿੱਤੀ ਹੈ। ਫਿਰ ਆਪਾਂ ਗੈਸ ਬੰਦ ਕਰ ਦੇਣਾ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ। ਤੇ ਆਪਣੀ kheer ਬਣ ਕੇ ਤਿਆਰ ਹੋ ਚੁੱਕੀ ਹੈ। ਬਹੁਤ ਹੀ ਟੇਸਟੀ ਰਬੜੀਦਾਰ ਮਲਾਈਦਾਰ kheer ਆਪਣੀ ਬਣ ਚੁੱਕੀ ਹੈ ਜੀ। ਤੇ ਗਰਮਾ ਗਰਮ ਆਪਾਂ ਇਹਨੂੰ ਪਰੋਸਾਂਗੇ ਤੇ ਉੱਪਰ ਦੀ ਆਪਾਂ ਇਹਨੂੰ ਗਾਰਨਿਸ਼ ਕਰਾਂਗੇ ਫਰੂਟ ਡਰਾਈ ਫਰੂਟਸ ਦੇ ਨਾਲ, ਬਦਾਮ, ਕਾਜੂ ਤੇ ਪਿਸਤੇ ਦੇ ਨਾਲ। ਬਹੁਤ ਹੀ ਟੇਸਟੀ kheer ਬਣ ਕੇ ਤਿਆਰ ਹੁੰਦੀ ਹੈ ਗਾਜਰ ਦੀ। ਤੁਹਾਨੂੰ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਆਪਣੇ ਫਰੈਂਡ ਸਰਕਲ ਦੇ ਵਿੱਚ ਜਰੂਰ ਜਰੂਰ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਨਾ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਘੰਟੀ ਵਾਲੇ ਬਟਨ ਨੂੰ ਜਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਜਾਵੇ। ਤੇ ਦੇਖੋ ਜੀ, kheer ਬਣ ਕੇ ਤਿਆਰ ਆ ਤੇ ਇਹਨੂੰ ਗਰਮਾ ਗਰਮ ਪਰੋਸੋ। ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਜਰੂਰ ਇੱਕ ਲਾਈਕ ਤੇ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇਹ ਵੀਡੀਓ ਕਿੱਥੋਂ ਦੇਖ ਰਹੇ ਹੋ। ਮਿਲਦੇ ਹਾਂ ਜੀ ਟੇਸਟੀ ਹੈਲਥੀ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।